ਕੌਡੀ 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 ਕੌਡੀ।
ਆਪਾਂ ਫੇਰ ਵੀ ਇਹ ਕਰਾਂਗੇ ਸ਼ੇਅਰ। ਕਈਆਂ ਨੂੰ ਅਲਰਜੀ ਹੋਈ ਬਹੁਤ ਬਈ ਫਤਿਹ ਨੂੰ ਹਾਰਲੇ ਕਿਉਂ ਦੇਤਾ ਹੈਂ। ਦੋ ਸਟੇਟ ਡਬਲ ਸਟੇਟ ਖੇਡਿਆ ਹੋਇਆ ਇਹ। ਸਟੇਟ ਦਾ ਮਤਲਬ ਪਤਾ ਕੀ ਹੁੰਦਾ? ਅੱਸੀ ਕਿਲੋ ਤੋਂ ਥੱਲੇ weight, ਅੱਸੀ ਕਿਲੋ ਤੋਂ ਥੱਲੇ ਵਾਲੇ ਓਪਨ ਦੇ ਵਿੱਚ ਸਿਰੇ ਦੇ ਪਲੇਅਰ ਆ ਜਾਂਦੇ ਆ, ਜਿਹਨੂੰ ਕਹਿੰਦੇ ਮਾਸਟਰ ਬੰਦੇ ਹੈ। ਫੁੱਲ ਸਪੀਡ, ਫੁੱਲ ਸਾਰਾ ਕੁਝ, ਨਵਾਂ ਖੂਨ, ਭਾਰਾ ਬੰਦਾ ਬਾਹਲਾ ਫੜਨ ਵਾਲਾ। ਸਾਰਾ ਪੰਜਾਬ ਜ਼ਿਲ੍ਹੇ ਸਟੇਟ ਦੇ ਵਿੱਚ ਸਾਰੇ ਜ਼ਿਲ੍ਹਿਆਂ ਨਾਲ ਖੇਡਿਆ ਇਹ ਦੋ ਗੇਰੀ। ਕਿੰਨੇ ਜੱਫੇ ਹੁੰਦੇ ਸੀ? ਜੇ ਬਾਰਾਂ ਟੱਚ ਦਸ ਜੱਫੇ, ਜੇ ਦਸ ਟੱਚ ਅੱਠ ਜੱਫੇ ਤਕਰੀਬਨ। ਫਤਿਹ ਸੈਮੀ ਸੈਮੀ ਵੀ ਖੇਲੇ ਹੋ ਪਹਿਲੀ ਗੇਰੀ ਕਿ ਦੂਜੀ ਗੇਰੀ ਵੀ? ਦੋਨੇ ਗੇਰੀ ਸੈਮੀ, ਦੋਨੇ ਗੇਰੀ ਕੱਲਾ ਸੈਮੀ ਚ ਲੈ ਗਿਆ ਟੀਮ ਸੀਗਾ। ਚੱਲ ਦੋ ਚਾਰ ਕੇ ਜਵਾਕ ਨਾਲ ਹੈ। ਕਈਆਂ ਨੂੰ ਬਹੁਤ ਅਲਰਜੀ ਹੋਈ। ਚੱਲ ਇਹਦਾ ਮੰਨ ਲੈਂਦੇ ਆ। ਆਹ ਖੜਾ ਮੈਂ, ਮੈਨੂੰ ਦੱਸੋ ਕਿਹੜੇ ਕਲੱਬ ਵਾਲੇ ਨੇ ਸਨਮਾਨਿਤ ਕੀਤਾ? ਕਿਹੜਾ ਮੱਝ ਬੰਨ੍ਹ ਕੇ ਗਿਆ ਹੈ? ਦੱਸੋ ਕਿਹਨੇ ਫ੍ਰੈਕਚਰ ਲੋਡ ਕਰਾਉਣ ਨੂੰ ਪੈਸੇ ਦਿੱਤੇ ਆ? ਕਿਹਨੇ ਸਰਜਰੀ ਨੂੰ ਪੈਸੇ ਦਿੱਤੇ ਆ? ਦੱਸੋ ਇੱਕ ਵੀ। ਮੂੰਹ ਨਾ ਅੱਡਿਆ ਕਰੋ ਬਾਹਲਾ, ਮੱਖੀਆਂ ਪੈ ਜਾਂਦੀਆਂ ਨੇ। ਸਾਨੂੰ ਵੀ ਬੁਰਾ ਲੱਗਦਾ, ਕਮੈਂਟ ਜੇ ਕਰ ਦਿਓ, ਪੱਦ ਮਰ ਜਾਈਆਂ ਨੇ ਪੱਦ ਮਾਰ ਦਿਓ, ਪਰ ਆਪਾਂ ਤਾਂ ਮੰਨਦੇ ਨਹੀਂ ਉਹ ਚੀਜ਼ ਨੂੰ, ਹਨਾ। ਕੁੱਤਿਆਂ ਦਾ ਕੀ ਕੰਮ ਹੁੰਦਾ? ਭੌਂਕਣਾ। ਅਸੀਂ ਹਾਥੀ ਨਹੀਂ, ਅਸੀਂ ਸ਼ੇਰ ਆ ਮਸਤ। ਹਾਰਲੇ ਕਿਉਂ ਦੇਤਾ ਜੀ? ਕਿਹਾ ਸੀ ਨਾ, ਹੋ ਗਈ ਉਹ ਚੀਜ਼। ਅਗਲੇ ਸਾਲ ਦੇਖੋ ਕੀ ਹੋਊ। ਅਗਲੇ ਸਾਲ ਆਹ ਖੜਾ ਝੋਟਾ ਇੱਕ, ਪੰਜ ਛੇ ਦੇ ਨਾਲ ਦੇ ਅੰਦਰ ਨੇ ਉੱਥੇ ਬੈਠੇ ਆ। ਦੇਖੋ ਪੜਾਕੇ ਕਿਵੇਂ ਪੈਣੇ ਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।